ਬਣ ਜਾਣ ਲਈ ਆਪਣੇ ਮੂੰਹੋਂ ਬਚਨ ਕਹਿ ਦਿੱਤੇ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਾਡੇ ਨਵੇਂ ਵਲੌਗ ਦੇ ਵਿੱਚ ਸਵਾਗਤ ਆ। ਤੇ ਇਹ ਵਲੌਗ ਆ ਜੀ ਦੀਵਾਲੀ ਵਾਲੇ ਦਿਨ ਦਾ, ਪਰ ਉਸ ਦਿਨ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਵਲੌਗ ਨਹੀਂ ਪਿਆ ਗਾ।
ਉਸੇ ਤਰ੍ਹਾਂ ਬੜਾ
ਤੁਸੀਂ ਚੈੱਕ ਕਰੋ ਜੀ ਵਿਊ ਪਿੰਡ ਦਾ, ਬਹੁਤ ਜ਼ਿਆਦਾ ਵਧੀਆ ਆ ਰਿਹਾ ਸੀਗਾ ਤੇ ਗੁਰੂ ਘਰ ਦੇ ਵਿੱਚ ਕਥਾ ਵੀ ਚੱਲਦੀ ਪਈ ਸੀ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਉਹ ਥਾਵਾਂ ਤੇ ਜਿੱਥੇ ਜਿੱਥੇ ਅਸੀਂ ਗਏ ਸੀ। ਸਾਰਿਆਂ ਨਾਲੋਂ ਪਹਿਲਾਂ ਅਸੀਂ ਗਏ ਸੀਗੇ ਜੀ ਛੇਵੇਂ ਪਾਤਸ਼ਾਹ ਦੇ ਗੁਰੂ ਘਰ। ਇਹ ਹੈਗਾ ਜੀ ਜੈਮਲ ਵਾਲੀ। ਬਹੁਤ ਜ਼ਿਆਦਾ ਪਵਿੱਤਰ ਸਥਾਨ ਹੈ ਕਿਉਂਕਿ ਇਸ ਸਥਾਨ ਤੇ ਗੁਰੂ ਜੀ ਨੇ ਆਪਣਾ ਘੋੜਾ ਵਣ ਦੇ ਨਾਲ ਬੰਨ੍ਹਿਆ ਸੀਗਾ। ਬਹੁਤ ਜਾਣੇ ਗਏ ਵੀ ਹੋਵੋਗੇ, ਕਿਹੜੇ ਕਿਹੜੇ ਗਏ ਆ ਕਮੈਂਟਾਂ 'ਚ ਜ਼ਰੂਰ ਦੱਸਿਓ। ਡੈਕੋਰੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਸਕੂਨ ਤਾਂ ਪੁੱਛੋ ਹੀ ਨਾ ਕਿੰਨਾ ਆ ਰਿਹਾ ਸੀਗਾ। ਉੱਥੇ ਆਉਣ ਦਾ ਮਨ ਹੀ ਨਹੀਂ ਕਰਦਾ ਪਿਆ ਸੀ। ਸਾਰਿਆਂ ਨਾਲੋਂ ਪਹਿਲਾਂ ਅਸੀਂ ਗਏ ਸੀਗੇ ਜੀ ਪੰਜ ਇਸ਼ਨਾਨਾਂ ਕਰਨ ਤੇ ਆਹ ਲਿਖਿਆ ਹੈ ਜੀ ਇਤਿਹਾਸ ਗੁਰੂ ਘਰ ਦਾ ਤੇ ਡੈਕੋਰੇਸ਼ਨ ਲੜੀਆਂ ਦੀ ਤੇ ਫੁੱਲਾਂ ਦੀ ਹੋਈ ਵੀ ਸੀ। ਅਤੇ ਤੁਸੀਂ ਸਾਹਮਣੇ ਦਰਸ਼ਨ ਕਰਦੇ ਪਏ ਹੋ ਜੀ ਵਣ ਸਾਹਿਬ ਦੇ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਵਣ ਦੇ ਨਾਲ ਬੰਨ੍ਹਿਆ ਸੀ। ਇੱਥੇ ਬਾਬਾ ਜੈਮਲ ਸਿੰਘ ਜੀ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀ, ਜਿਸ ਕਰਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਵੀ ਤੁਹਾਡੇ ਦਰ ਤੇ ਜੋ ਵੀ ਆਵੇਗਾ ਉਸ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਣਗੀਆਂ। ਤੁਸੀਂ ਵੀ ਦਰਸ਼ਨ ਕਰੋ। ਤੁਸੀਂ ਵੀ ਸਾਰੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੇ ਕਿੱਥੇ ਗਏ ਸੀ। ਇਸ ਤੋਂ ਬਾਅਦ ਅਸੀਂ ਗਏ ਸੀਗੇ ਜੀ ਆਪਣੇ ਪਿੰਡ ਵਾਲੇ ਗੁਰੂ ਘਰ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸਜਾਇਆ ਹੋਇਆ ਸੀ, ਪਰ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ ਸੀਗੇ ਤੇ ਸਾਰੇ ਪਹਿਲਾਂ ਹੀ ਇੱਥੇ ਦੀਵੇ ਬਾਲ ਕੇ ਚਲੇ ਗਏ ਸੀ, ਤਾਂ ਹੁਣ ਗੁਰੂ ਘਰ ਸਾਰਾ ਖਾਲੀ ਖਾਲੀ ਸੀ। ਤੇ ਪਰ ਇੱਥੋਂ ਦੀ ਡੈਕੋਰੇਸ਼ਨ ਬਹੁਤ ਜ਼ਿਆਦਾ ਵਧੀਆ ਕੀਤੀ ਵੀ ਸੀ। ਆਪਾਂ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਦਰਸ਼ਨ ਦੀਦਾਰ ਕੀਤੇ। ਫਿਰ ਆਪਾਂ ਜੀ ਦੀਵੇ ਬਾਲੇ, ਆਪਾਂ ਵੀ ਦੀਵੇ ਜਗਾਏ ਤੇ ਫਿਰ ਆਪਾਂ ਘਰੇ ਆ ਗਏ ਸੀ। ਘਰ ਦੀ ਡੈਕੋਰੇਸ਼ਨ ਕੀਤੀ ਡੈਡ ਨੇ, ਮਤਲਬ ਦੀਵਾਲੀ ਤੋਂ 2 ਦਿਨ ਪਹਿਲਾਂ ਹੀ ਕਰਤੀ ਸੀ। ਫਿਰ ਜੋਤ ਜਗਾਈ ਅਤੇ ਫਿਰ ਹਰੜੀ ਜਗਾਈ ਪੈਸੇ ਲਏ ਘਰਦਿਆਂ ਤੋਂ। ਤੇ ਉਸ ਤੋਂ ਬਾਅਦ ਕੋਠੇ ਤੇ ਦੀਵੇ ਬਾਲੇ। ਇਹ ਅੱਜ ਕੰਮ ਸੀਗਾ ਕੀਰਤ ਦਾ। ਫਿਰ ਆ ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ ਸੀ। ਅਸੀਂ ਦੀਵੇ ਬਾਲ ਹੀ ਰਹੇ ਸੀਗੇ ਤੇ ਪਿੱਛੋਂ ਪਟਾਕਾ ਚੱਲ ਗਿਆ, ਅਸੀਂ ਸਾਰੇ ਡਰ ਗਏ ਸੀ। ਤੇ ਉਸ ਤੋਂ ਬਾਅਦ ਆਪਾਂ ਵੀ ਚਲਾਏ ਪਟਾਕੇ। ਇਸ ਤੋਂ ਬਾਅਦ ਹੋ ਗਈ ਸਾਡੇ ਨਾਲ ਇੱਕ ਬਹੁਤ ਜ਼ਿਆਦਾ ਵੱਡੀ ਕਲੋਲ। ਡੈਡ ਨੇ ਵੀ ਲੈ ਕੇ ਆਂਦੀਆਂ ਸੀ ਆਤਿਸ਼ਬਾਜ਼ੀਆਂ, ਜੋ ਮੁੜ ਮੁੜ ਕੇ ਸਾਡੇ ਤੇ ਅਟੈਕ ਕਰਦੀਆਂ ਪਈਆਂ ਸੀ। ਫਿਰ ਅਸੀਂ ਉਹ ਮੋੜ ਆਂਦੀਆਂ। ਤੇ ਅੱਜ ਲਈ ਬਸ ਇੰਨਾ ਹੀ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।